ਖਨੌਰੀ ਬਾਰਡਰ ਤੋਂ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ ਤੁਹਾਨੂੰ, ਬੜੀਆਂ ਜਿਹੜੀਆਂ ਇੱਕ ਲੋਕਾਂ ਨੂੰ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਜਿਹੜੀ ਭਾਰਤ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹਦੇ ਵੱਲੋਂ ਕਿਸਾਨਾਂ ਦੇ ਉੱਤੇ ਕਿੱਦਾਂ ਦਾ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ। ਇੱਕ ਪਾਸੇ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਬੀਜੇਪੀ ਉਹਨਾਂ ਨੂੰ ਕੈਸ਼ ਕਰਨਾ ਚਾਹੁੰਦੀ ਹੈ, ਧਾਰਮਿਕ ਮੁੱਦਿਆਂ ਨੂੰ ਉਠਾ ਕੇ ਉਹਨਾਂ ਨੂੰ ਕੈਸ਼ ਕਰਨਾ ਚਾਹੁੰਦੀ ਹੈ, ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਪੰਜਾਬ ਦਾ ਕਿਸਾਨ, ਜਿਹੜੇ ਪੂਰੇ ਭਾਰਤ ਦੇ ਕਿਸਾਨ ਦੀ ਗੱਲ ਕਰਦੇ ਹਾਂ, ਕੁਝ ਮੰਗਾਂ ਨੇ, ਐਮਐਸਪੀ ਦੀ ਮੰਗ ਨੂੰ ਲੈ ਕੇ, ਬਿਜਲੀ ਸੋਧ ਬਿੱਲ ਦੀ ਮੰਗ ਨੂੰ ਲੈ ਕੇ ਤੇ ਹੋਰ ਕਾਫੀ ਮੰਗਾਂ ਨੇ। ਉਹਨਾਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਮੰਨੀਆਂ ਸੀ ਕੇਂਦਰੀ ਸਰਕਾਰ ਵੱਲੋਂ, ਤਾਂ ਉਹ ਮੰਗਾਂ ਨੂੰ ਦੁਬਾਰਾ ਮਨਾਉਣ ਵਾਸਤੇ ਇਹ ਜਿਹੜਾ ਪ੍ਰੋਟੈਸਟ ਹੈ ਸ਼ੁਰੂਆਤ ਕੀਤੀ। ਤੇਰਾਂ ਤਰੀਕ ਦੀ ਕਾਲ ਤੋਂ ਬਾਅਦ ਹੀ ਅਸੀਂ ਤੁਹਾਨੂੰ ਪੀਟੀਸੀ ਦੇ ਜ਼ਰੀਏ ਨੌ ਤਰੀਕ ਤੋਂ ਜਿਹੜੀਆਂ ਇਸ ਬਾਰਡਰ ਦੀਆਂ ਤਸਵੀਰਾਂ ਦਿਖਾਉਂਦੇ ਰਹੇ ਹਾਂ ਕਿ ਕਿੱਦਾਂ ਦੇ ਮਜ਼ਬੂਤ ਜਿਹੜੇ ਇਹਨਾਂ ਨੇ ਬੈਰੀਕੇਡ ਬਣਾਏ ਨੇ, ਲੋਹੇ ਦੀਆਂ ਲੱਠਾਂ ਤੇ ਸੀਮੈਂਟ ਦਾ ਜਿਹੜੀ ਵਰਤੋਂ ਕੀਤੀ ਹੈ। ਜੇ ਗੱਲ ਕੀਤੀ ਜਾਵੇ ਤਕਰੀਬਨ ਕਈ ਕਹਿ ਸਕਦਾ ਦਰਜਨ ਗਰੀਬ ਲੋਕਾਂ ਦੇ ਜਿਹੜੇ ਮਕਾਨ ਬਣਾਏ ਜਾ ਸਕਦੇ ਸੀ, ਪਰ ਹੁਣ ਜਿਹੜੀਆਂ ਤਸਵੀਰਾਂ ਇੱਥੇ ਸਾਹਮਣੇ ਆਈਆਂ ਨੇ ਉਹ ਤਸਵੀਰਾਂ ਕਹਿ ਸਕਦਾ ਕਿ ਬਹੁਤ ਲੋਕ ਜਿਹੜੇ ਯੂਥ ਹੈ ਉਹ ਜਿਹੜਾ ਜ਼ਖਮੀ ਹੋਇਆ। ਅਸੀਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ।
ਕਰਮਜੀਤ, ਜੇ ਗੱਲ ਕੀਤੀ ਜਾਵੇ ਸਵੇਰ ਤੋਂ ਤਕਰੀਬਨ ਢਾਈ ਕੁ ਵਜੇ ਤੋਂ ਬੜੀ ਜੱਦੋ-ਜਹਿਦ ਚੱਲ ਰਹੀ ਹੈ ਬੈਰੀਕੇਡ ਤੋੜਨ ਦੀ, ਪਰ ਅੱਥਰੂ ਗੈਸ ਦੇ ਗੋਲਿਆਂ ਨੇ ਕਿਤੇ ਨਾ ਕਿਤੇ ਸਾਨੂੰ ਨਮੋਸ਼ੀ ਜ਼ਰੂਰ ਦਿਖਾਈ ਹੈ, ਕਿਉਂਕਿ ਹਵਾ ਦਾ ਰੁਖ ਵੀ ਅੱਜ ਦੂਸਰੀ ਸਾਈਡ ਤੇ ਸਾਡਾ ਬਚਾ ਰਿਹਾ, ਪਰ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਨਾਲ ਵੀ ਜ਼ਖਮੀ ਹੋਏ ਨੇ। ਕੀ ਲੱਗਦਾ ਤੁਹਾਨੂੰ ਕਿ ਜਿਹੜੀ ਬੈਰੀਕੇਟਿੰਗ ਹੈ, ਕਿੱਦਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਇੱਥੇ?
ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਇੱਥੇ ਆ ਅੱਥਰੂ ਗੈਸ ਦੇ ਨਾਲ ਗੋਲੀਬਾਰੀ ਕੀਤੀ ਆ ਜੀ। ਏਡੇ ਏਡੇ ਵੱਡੇ ਬੰਬ ਅੱਜ ਮਾਰੇ ਆ, ਜਿਹੜੇ ਲੋਹੇ ਦੇ ਬੰਬ ਆ ਜਿਹਨਾਂ ਨੂੰ ਆਪਾਂ ਰਾਕਟ ਕਹਿ ਸਕਦੇ, ਇਹਨਾਂ ਨੇ ਸਿੱਧੇ ਤੌਰ ਤੇ ਚਲਾਏ ਆ ਇੱਥੇ। ਇੱਥੋਂ ਤੱਕ ਵੀ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਵਾ ਵੀ ਸਿੱਧੇ ਤੌਰ ਤੇ ਇਹਨਾਂ ਨੇ ਬਿਲਕੁਲ ਸਿੱਧੀਆਂ ਮਾਰੀਆਂ, ਜਿਹੜੀਆਂ ਨੌਜਵਾਨਾਂ ਦੇ ਬਹੁਤ ਭਾਰੀ ਸੱਟਾਂ ਲੱਗੀਆਂ। ਇੱਥੋਂ ਤੱਕ ਵੀ ਛੋਟੀ ਉਮਰ ਦੇ ਨੌਜਵਾਨ ਵਾ ਜਿਹੜੇ ਸਾਡੇ ਅੱਗੇ ਵੱਧ ਕੇ ਇਸ ਵਕਤ ਮੁਕਾਬਲਾ ਕਰ ਰਹੇ ਆ, ਉਹਨਾਂ ਦੀ ਅੱਖਾਂ ਦੇ ਉੱਤੇ ਵੀ ਸੱਟ ਲੱਗੀ ਆ। ਬੜੀ ਵੱਡੀ ਪੱਧਰ ਤੇ ਕਈ ਨੌਜਵਾਨਾਂ ਦੇ ਪੂਰੇ ਦਾ ਪੂਰਾ ਸਰੀਰ ਛਲਣੀ ਹੋਇਆ। ਜਿਹੜੇ ਅੱਜ ਦੇ ਰਾਕਟ ਬੰਬ ਚਲਾਏ ਉਹਦੇ ਵਿੱਚ ਇਹ ਗੱਲ ਵੇਖਣ 'ਚ ਮਿਲੀ ਆ ਕਿ ਜਿੱਥੇ ਉਹ ਗੈਸ ਤੇ ਜਿਹੜੀ ਸਾਡਾ ਜੋ ਨੁਕਸਾਨ ਕਰਦੀ ਕਰਦੀ ਆ, ਨਾਲ ਜਿਹੜੇ ਉਹਦੇ ਵਿੱਚੋਂ ਨਿਕਲਦੀਆਂ ਕਿੰਕਰਾਂ ਵਾ, ਉਹਨੇ ਵੱਡੇ ਪੱਧਰ ਤੇ ਸਰੀਰਾਂ ਦਾ ਨੁਕਸਾਨ ਕੀਤਾ ਜੀ ਅੱਜ ਇੱਥੇ।
ਕਰੋ ਜੇ ਦੂਜੀ ਗੱਲ, ਕਿਉਂਕਿ ਵਿਉਂਤਬੰਦੀ ਦੇ ਵਿੱਚ ਕਿਤੇ ਜ਼ਰੂਰ ਸਾਡੇ ਕਿਸਾਨ ਜਿਹੜੀ ਜਥੇਬੰਦੀਆਂ ਨੇ ਥੋੜੀ ਜੀ ਚੁੱਕ ਹੋਈ ਹੈ ਇਸ ਵਾਰ, ਕਿਉਂਕਿ ਜਿਹੜੀ ਸਾਨੂੰ ਉਮੀਦ ਨਹੀਂ ਸੀ ਕਿ ਇਦਾਂ ਦੀ ਬੈਰੀਕੇਟਿੰਗ ਹੋਊਗੀ, ਕਿਉਂਕਿ ਉਦਾਂ ਦੇ ਇੰਤਜ਼ਾਮ ਵੀ ਹੋਣੇ ਜ਼ਰੂਰੀ ਸੀ। ਟਰੈਕਟਰਾਂ ਤੋਂ ਬੱਸ ਦੀ ਗੱਲ ਨਹੀਂ ਰਹੀ ਹੈ ਨਹੀਂ, ਕਿਉਂਕਿ ਚਾਰ ਲੇਅਰਾਂ ਬਣਾਈਆਂ ਗਈਆਂ ਨੇ, ਉਹਦੇ ਵਿੱਚ ਲੋਹਾ ਵੀ ਪਾਇਆ ਗਿਆ, ਕੰਕਰੀਟ ਵੀ ਪਾਇਆ ਗਿਆ। ਉਹ ਉਸ ਦੀ ਹੁਣ ਕੀ ਅਗਲਾ ਮੰਥਨ ਕੀ ਹੋਣ ਵਾਲਾ ਹੈ ਜਿਹੜਾ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਵਾਲੀ ਹੈ?
ਨਹੀਂ, ਇਹਦੇ ਵਿੱਚ ਵੇਖੋ, ਸਾਨੂੰ ਇਹ ਗੱਲ ਦੀ ਪੱਕੀ ਆਸ ਸੀਗੀ ਵੀ ਮੋਦੀ ਸਾਹਿਬ ਜੋ ਕਰ ਰਹੇ ਆ ਅੱਗੇ ਨਾਲੋਂ ਤਗੜਾ ਕਰਨਗੇ, ਕਿਉਂਕਿ ਆਪਣੀ ਜ਼ਬਾਨ ਤੇ ਇਹਨਾਂ ਨੂੰ ਮੈਂ ਕਈ ਵਾਰੀ ਕਹਿੰਦੇ ਸੁਣਿਆ ਵੀ ਛਿਆਸੀ ਪਰਸੈਂਟ ਕਿਸਾਨਾਂ ਦਾ ਅਸੀਂ ਕਲਿਆਣ ਕਰ ਦਿੱਤਾ।
ਇਹਨਾਂ ਨੂੰ ਕਹਿਣ ਤੋਂ ਭਾਵ ਪੰਜਾਬੀ ਚ ਕਲਿਆਣ ਕਰਨ ਦਾ ਮਤਲਬ ਵੀ ਇਹਨਾਂ ਦੀ ਸਮਾਪਤੀ ਕਰ ਦਿੱਤੀ ਆ। ਤੇ ਜਿਹੜੇ ਚੌਦਾਂ ਪਰਸੈਂਟ ਕਿਸਾਨ ਆ, ਉਹੀ ਅੰਦੋਲਨ ਕਰਦੇ ਫਿਰਦੇ ਆ, ਪਰ ਇਹ ਚੌਦਾਂ ਪਰਸੈਂਟ ਜਿਹੜੇ ਕਿਸਾਨ ਵਾ, ਇਹ ਆਪਣੇ ਛਿਆਸੀ ਪਰਸੈਂਟ ਕਿਸਾਨਾਂ ਨੂੰ ਦੁਬਾਰਾ ਜੀਵਿਤ ਕਰਨਗੇ ਵੀ ਜੇ ਇਹਨਾਂ ਨਾਲ ਲੜਨਾ ਪੈਣਾ ਤੇ ਫਿਰ ਤਗੜੇ ਹੋ ਕੇ ਲੜਨਾ ਪੈਣਾ। ਜਿਹੜੀ ਗੱਲ ਹੈਗੀ ਆ ਵੀ ਅਸੀਂ ਗਾਂਹ ਵਧਣ ਦੀ, ਅਸੀਂ ਇਹ ਗੱਲ ਲੋਕਾਂ ਤੱਕ ਖੜਨੀ ਚਾਹੁੰਦੇ ਸਾਂ ਵੀ ਚਾਹੇ ਅੱਜ ਪੂਰੇ ਵਿਸ਼ਵ ਦਾ ਜਿਹੜਾ ਵਾ ਕਿਸਾਨ ਵਾ, ਉਹ ਅੱਜ ਅੰਦੋਲਨ ਦੇ ਰਾਹ ਤੇ, ਚਾਹੇ ਉਹ ਫਰਾਂਸ ਦਾ ਹੋਵੇ, ਚਾਹੇ ਹੋਰ ਵੀ ਦੇਸ਼ਾਂ ਦੇ ਵਿੱਚ ਚੱਲ ਰਿਹਾ, ਪਰ ਮੋਦੀ ਸਾਹਿਬ ਦਾ ਚਿਹਰਾ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਵੀ ਇੱਕ ਪਾਸੇ ਪ੍ਰਭੂ ਰਾਮ ਦੇ ਨਾਮ ਤੇ ਲੋਕਾਂ ਨੂੰ ਲੁੱਟ ਰਿਹਾ, ਦੂਜੇ ਪਾਸੇ ਕਿਸਾਨਾਂ ਮਜ਼ਦੂਰਾਂ ਦਾ ਕੀ ਹਾਲ ਕਰਦਾ ਵਾ, ਇਹ ਲੋਕਾਂ ਸਾਹਮਣੇ ਤਸਵੀਰ ਲਿਆਉਣੀ ਚਾਹੁੰਦੇ ਹਾਂ। ਇਸ ਕਰਕੇ ਅਸੀਂ ਜਿੰਨਾ ਵੀ ਇਹਨੇ ਕੀਤਾ ਵਾ, ਉਹ ਲੋਕਾਂ ਤੱਕ ਵੀ ਸਾਡੀ ਹਰ ਗੱਲ ਪਹੁੰਚੇ, ਅਸੀਂ ਇਹਦਾ ਬੇਧੜਕ ਹੋ ਕੇ ਮੁਕਾਬਲਾ ਜਿਹੜਾ ਇੱਥੇ ਕਰ ਰਹੇ ਹਾਂ ਜੀ।
ਕਰਮਜੀਤ, ਦੂਜੀ ਗੱਲ ਇਹ ਵੀ ਹੈ ਕਿਉਂਕਿ ਜਿਹੜਾ ਇੰਟਰਨੈਟ ਇੰਟਰਨੈਟ ਦੀ ਗੱਲ ਆ ਰਹੀ ਹੈ, ਕਿਉਂਕਿ ਤੁਹਾਡੀ ਗੱਲ ਲੋਕਾਂ ਤੱਕ ਨਾ ਪਹੁੰਚ ਸਕੇ, ਮੀਡੀਆ ਤੇ ਵੀ ਜਿਹੜਾ ਸਕੰਜਾ ਕੱਸਿਆ ਗਿਆ ਸੈਂਟਰ ਸਰਕਾਰ ਵੱਲੋਂ, ਇੰਟਰਨੈਟ ਬੰਦ ਹੈ। ਇਸ ਵਾਰੀ ਪਹਿਲੀ ਵਾਰ ਹੋਇਆ ਕਿ ਜਿਹੜਾ ਸਾਡਾ ਵਾਈਫਾਈ ਇੰਟਰ ਘਰਾਂ ਦੇ ਵਿੱਚ ਚੱਲਦਾ ਸੀ, ਉਹ ਵੀ ਬਿਲਕੁਲ ਬੰਦ ਕੀਤਾ ਗਿਆ ਇਸ ਇਲਾਕੇ ਦਾ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਆ ਮੀਡੀਆ, ਜਿਹਨੇ ਹਰ ਗੱਲ ਦੱਸਣੀ ਹੁੰਦੀ ਆ, ਉਹ ਜਿਹੜਾ ਉਹਦੇ ਉੱਤੇ ਵੱਡਾ ਹਮਲਾ ਸਰਕਾਰਾਂ ਕਰਦੀਆਂ ਆਈਆਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ, ਇਹਨੇ ਵੀ ਵੱਡੇ ਪੱਧਰ ਦੇ ਉੱਤੇ ਕੀਤਾ। ਪਰ ਇਹ ਕੇਂਦਰ ਕੋਲੋਂ ਜਾਚਾਂ ਸਿੱਖਦੀਆਂ ਸਾਰਾ ਕੁਝ। ਇਹ ਮੋਦੀ ਸਾਹਿਬ ਇੱਕ ਇਹੋ ਜਿਹੀ ਬਲਾ ਵਾ, ਜਿਹੜੇ ਬੁੱਧੀਜੀਵੀ ਉਹ ਇਹ ਕਹਿਣ ਡੈ ਪਏ ਆ ਵੀ ਜੇ ਇੱਕ ਵਾਰੀ ਦੁਬਾਰਾ ਮੁੜ ਕੇ ਮੋਦੀ ਸਾਹਿਬ ਆ ਗਿਆ, ਫਿਰ ਇਹ ਦੁਬਾਰਾ ਜਾਣ ਵਾਲਾ ਨਹੀਂ ਆ। ਪਰ ਜਿਹੜਾ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਵਾ, ਇਹਨੇ ਅੱਜ ਤੱਕ ਮੋਢੀ ਹੋ ਕੇ ਰੋਲ ਨਿਭਾਇਆ ਵਾ। ਅੰਗਰੇਜ਼ ਨੂੰ ਵੀ ਇਹ ਵਹਿਮ ਹੋ ਗਿਆ ਸੀ ਕਿ ਜਿਹੜਾ ਪੰਜਾਬ ਆ ਇਹ ਮੈਂ ਨਹੀਂ ਛੱਡੂੰਗਾ, ਪਰ ਇਹਦੇ ਕੋਲ ਦੇਸ਼ ਆਜ਼ਾਦ ਜਿਹੜਾ ਪੰਜਾਬ ਦੇ ਕਿਸਾਨਾਂ ਨੇ ਕਰਾਇਆ। ਇਹਦੋਂ ਪਹਿਲਾਂ ਮੁਗਲਾਂ ਨੂੰ ਵੀ ਇਹ ਗੱਲ ਦਾ ਹੋ ਗਿਆ ਸੀਗਾ ਕਿ ਅਸੀਂ ਜਿਹੜਾ ਰਾਜ ਨਹੀਂ ਛੱਡਣਾ, ਪਰ ਉਦੋਂ ਵੀ ਜਿਹੜਾ ਪੰਜਾਬੀਆਂ ਨੇ ਰਾਜ ਇਹਦੇ ਕੋਲ ਮੁਕਤ ਕਰਾਇਆ। ਹੁਣ ਮੋਦੀ ਸਾਹਿਬ ਨੂੰ ਇਹ ਵਹਿਮ ਸੀਗਾ ਕਿ ਜੇ ਮੈਂ ਏਡੇ ਵੱਡੀ ਪੱਧਰ ਤੇ ਲੋਕਾਂ ਦੇ ਵਿੱਚ ਜਿਹੜਾ ਵਾ ਆਪਣਾ ਪ੍ਰਚਾਰ ਲੈ ਗਿਆ ਵੀ ਇਸ ਵਕਤ ਇਹਨਾਂ ਦਾ ਮੈਂ ਕਲਿਆਣ ਕਰਤਾ, ਜੇ ਕਰਤਾ, ਪਰ ਪੰਜਾਬ ਦੇ ਕਿਸਾਨਾਂ ਨੇ ਹਰਿਆਣੇ ਦੇ ਸਾਥੀਆਂ ਨੂੰ ਨਾਲ ਲੈ ਕੇ ਇਹਨੂੰ ਨੰਗਿਆਂ ਕੀਤੇ ਅੱਜ ਬਾਜ਼ਾਰ ਦੇ ਵਿੱਚ। ਜਿਹੜੀ ਤਸਵੀਰ ਵਾ, ਇਹ ਜਿਹੜਾ ਤੁਸੀਂ ਮੀਡੀਆ ਦੀ ਗੱਲ ਕੀਤੀ ਆ, ਮੀਡੀਆ ਦੇ ਉੱਤੇ ਜਿਹੜਾ ਹਮਲਾ ਵਾ ਇਹ ਬਹੁਤ ਹੀ ਨਿੰਦਣਯੋਗ ਵਾ। ਜਿਹੜਾ ਇੰਟਰਨੈਟ ਬੰਦ ਕਰਨਾ, ਇਹ ਇੱਕ ਤਰ੍ਹਾਂ ਦੇ ਨਾਲ ਜਿਹੜਾ ਸਾਡਾ ਸਾਹ ਬੰਦ ਕਰਨ ਦੀ ਇਹਨਾਂ ਨੇ ਗੱਲ ਜਿਹੜੀ ਇੱਥੇ ਕੀਤੀ ਆ ਜੀ।
ਬਿਲਕੁਲ ਜੀ, ਇਹ ਤੁਹਾਨੂੰ ਦੱਸ ਦਈਏ ਕਿ ਭਾਵੇਂ ਕੇਂਦਰ ਸਰਕਾਰ ਹੋਵੇ, ਮਤਲਬ ਕਿ ਸਾਰੀਆਂ ਜਿਹੜੀਆਂ ਸਰਕਾਰਾਂ ਨੇ ਸੋਸ਼ਲ ਮੀਡੀਆ ਦਾ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਬੜਾ ਸਹਾਰਾ ਲੈਂਦੀਆਂ ਨੇ। ਉਹੀ ਸੋਸ਼ਲ ਮੀਡੀਆ ਜਦੋਂ ਕੋਈ ਪ੍ਰੋਟੈਸਟ ਚੱਲਦਾ ਤਾਂ ਉਹੀ ਇਹਨਾਂ ਦੇ ਗਲੇ ਦੀ ਹੱਡੀ ਜ਼ਰੂਰ ਬਣਦਾ। ਉਹ ਇਸ ਕਰਕੇ ਇਹਨਾਂ ਨੇ ਸਾਰਾ ਇੰਟਰਨੈਟ ਆ ਜਿਹੜਾ ਬਿਲਕੁਲ ਬੰਦ ਕਰ ਰੱਖਿਆ ਇਸ ਏਰੀਏ ਦਾ। ਬਾਰਾਂ ਤੇਰਾਂ ਕਿਲੋਮੀਟਰ ਦੇ ਏਰੀਏ ਵਿੱਚ ਕੋਈ ਵੀ ਜਿਹੜਾ ਇੰਟਰਨੈਟ ਦੀ ਜਿਹੜੀ ਸੁਵਿਧਾ ਉਹ ਬਿਲਕੁਲ ਠੱਪ ਹੋ ਚੁੱਕੀ ਹੈ। ਤੁਹਾਡਾ ਕੀ ਨਾਮ ਹੈ ਬ੍ਰਦਰ?
ਵਿਕਰਮਜੀਤ ਸਿੰਘ ਜੀ।
ਵਿਕਰਮ, ਜੇ ਗੱਲ ਕੀਤੀ ਜਾਵੇ ਜਿਹੜੀ ਤੁਸੀਂ ਲਗਾਤਾਰ ਇੱਥੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੋ, ਕਿੱਦਾਂ ਦੇ ਹਾਲਾਤ ਰਹੇ ਨੇ? ਸਾਡੇ ਕੁਝ ਸਾਥੀ ਨੇ ਜਿਹੜੇ ਉਹ ਵੀ ਜ਼ਖਮੀ ਹੋਏ ਨੇ।
ਹਾਲਾਤ ਤੇ ਇਦਾਂ ਦੇ ਬਣੇ ਆ ਜੀ, ਇਹੋ ਜਿਹੇ ਹਾਲਾਤ ਤੇ ਅਸੀਂ ਪਾਕਿਸਤਾਨ ਦੀ ਹੱਦ ਤੋਂ ਸਿਰਫ ਦਸ ਕਿਲੋਮੀਟਰ ਦੀ ਦੂਰੀ ਤੇ ਰਹਿੰਦੇ ਆ, ਉੱਥੇ ਵੀ ਬਿਲਕੁਲ ਕਦੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਬੱਤੀ ਪੈਂਤੀ ਸਾਲ ਦੀ ਮੇਰੀ ਉਮਰ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਿੰਨ ਵਾਰਾ ਜੰਗ ਲੱਗਾ ਵਾ, ਉੱਥੇ ਵੀ ਮੈਂ ਇਹੋ ਜਿਹੇ ਹਾਲਾਤ ਨਹੀਂ ਵੇਖੇ ਜਿਹੜੇ ਇੱਥੇ ਬੈਰੀਕੇਡਿੰਗ ਕਰਕੇ ਕੀਤੇ ਆ। ਬਾਕੀ ਇੰਜਰੀ ਦੀ ਗੱਲ ਰਹੀ, ਉਹ ਸਾਡੇ ਕੱਲ ਦੋ ਬਜ਼ੁਰਗ ਤੇ ਦੋ ਸਾਡੇ ਨੌਜਵਾਨ ਵੀਰ, ਉਹਨਾਂ ਨੂੰ ਇਹੋ ਜਿਹੀਆਂ ਇੰਜਰੀਆਂ ਆਈਆਂ ਵੀ ਜਿਹੜੀਆਂ ਬਾਹਾਂ ਸੀ ਉਹ ਹੱਥ ਹੱਥ ਜਿਹੜੇ ਸੀ ਬਾਹਾਂ ਨਾਲੋਂ ਅਲੱਗ ਹੋ ਗਏ ਤੇ ਪੈਰ ਜਿਹੜੇ ਸੀ ਉਹ ਲੱਤਾਂ ਨਾਲੋਂ ਅਲੱਗ ਹੋ ਗਏ ਆ। ਅੱਜ ਬਾਰਾਂ ਤੋਂ ਤੇਰਾਂ ਨੌਜਵਾਨ ਆ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਜ਼ਿਆਦੀ ਭਾਰੀ ਜਿਹੜਾ ਉਹ ਗੋਲੀ ਸਿੱਕਾ ਇਹਨਾਂ ਨੇ ਚਲਾਇਆ ਵਾ, ਕਿਸੇ ਰਾਕਟ ਦਾ ਇਹਨਾਂ ਨੇ ਮਤਲਬ ਇਸਤੇਮਾਲ ਕੀਤਾ ਵਾ, ਉਹਨਾਂ ਦੀਆਂ ਅੱਖਾਂ 'ਚ ਵੱਜ ਕੇ ਤੇ ਅੱਖਾਂ ਬਾਹਰ ਆ ਗਈਆਂ ਵਾ। ਇਹੋ ਜਿਹੀ ਬੈਰਿੰਗ ਬੈਰੀਕੇਟਿੰਗ ਕੀਤੀ ਆ ਵੀ ਜਿੱਦਾਂ ਇਹ ਸਾਡੇ ਦੇਸ਼ ਵਾਸੀ ਹੈ ਹੀ ਨਹੀਂਗੇ। ਲੋਕ ਮਾਰੂ ਨੀਤੀਆਂ ਦਾ ਲੋਕ ਇਹਨਾਂ ਦੀਆਂ ਦਾ ਵਿਰੋਧ ਕਰਨ ਆਉਂਦੇ ਆ, ਲੋਕ ਲੋਕ ਸਰਕਾਰ ਜਿਹੜੀ ਲੋਕ ਮਾਰੂ ਨੀਤੀਆਂ ਬਣਾਉਂਦੀ ਉਹਦੇ ਵਿਰੋਧ ਦੇ ਵਿੱਚ ਤੁਰਦੇ ਆ ਘਰੋਂ, ਤੇ ਇਹ ਲੋਕਾਂ ਦੇ ਉੱਤੇ ਐਸਾ ਤਸ਼ੱਦਦ ਕਰਦੇ ਆ ਤੇ ਐਸੀ ਮਤਲਬ ਲੋਕਾਂ ਦੀ ਜਾਨ ਨੂੰ ਇਹ ਖਤਰਾ ਬਣੇ ਪਏ ਨੇ। ਜਿਹੜੇ ਬੰਬਾਂ ਦੇ ਉੱਪਰ ਲਿਖਿਆ ਵੀ ਆ ਵੀ ਇਹ ਜਿਹੜੇ ਬੰਬ ਆ ਇਹ ਭੀੜ ਦੇ ਉੱਪਰ ਸਿੱਧੇ ਨਹੀਂ ਚਲਾਏ ਜਾ ਸਕਦੇ, ਉਹ ਸਾਡੇ ਵੀਰਾਂ ਦੇ ਉੱਤੇ ਇੱਥੇ ਸਿੱਧੇ ਚੱਲ ਰਹੇ ਨੇ। ਕਿਸੇ ਤਰ੍ਹਾਂ ਦੀ ਇੱਥੇ ਕਿਸੇ ਨੂੰ ਕਿਸੇ ਦੀ ਜਾਨ ਮਾਲ ਦੀ ਕਿਸੇ ਸਰਕਾਰ ਨੂੰ ਕੋਈ ਪਰਵਾਹ ਨਹੀਂ ਜੀ।
ਬਿਲਕੁਲ ਜੀ, ਸਾਡੇ ਪਿੱਛੇ ਦੁਬਾਰਾ ਤੋਂ ਫੇਰ ਜਿਹੜੀ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਵੇਂ ਸਪੀਡ ਦੇ ਨਾਲ ਫੈਂਕੇ ਜਾ ਰਹੇ ਨੇ। ਤੁਸੀਂ ਦੇਖੋਗੇ ਭਗਦੜ ਜਿਹੜੀ ਮੱਚ ਚੁੱਕੀ ਹੈ। ਹੋਰ ਵੀ ਜਿਹੜੀਆਂ ਸਪੀਡ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਜਿਹੜਾ ਹੱਲਾ ਮਚਾਇਆ ਗਿਆ। ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਦਿਖਾ ਰਹੇ ਹਾਂ ਕਿ ਪੂਰਾ ਜਿਹੜਾ ਭੀੜ ਨੂੰ ਖਦੇੜਨ ਦੇ ਲਈ ਕਿਵੇਂ ਜਿਹੜੀ ਤਸ਼ੱਦਦ ਕੀਤਾ ਜਾ ਰਿਹਾ, ਤੇ ਯੂਥ ਬੜਾ ਆਰਾਮ ਦੇ ਨਾਲ ਖੜਾ ਸੀ, ਪਰ ਉਧਰੋਂ ਇੱਕਦਮ ਇੱਕਦਮ ਉਹਨਾਂ ਨੇ ਜਿਹੜੇ ਇਸ ਤੇ ਹੱਲਾ ਬੋਲਣਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖੋ ਕਿ ਬਿਲਕੁਲ ਸਾਹ ਰੁਕਣਾ ਬੰਦ ਹੋ ਗਿਆ।